ਉਹ ਅੱਜ ਸਾਡੇ ਸ਼ੁਰੂ ਹੋ ਚੁੱਕੇ ਨੇ। ਅਸੀਂ ਇੱਕ ਇੱਕ ਕਰਕੇ ਜਿਵੇਂ ਤਾਰੀਖਾਂ ਦਿੱਤੀਆਂ ਨੇ, ਇੱਕ ਜ਼ਿਲ੍ਹਾ ਰੋਜ਼ ਕਰਿਆ ਕਰਾਂਗੇ ਤਾਂ ਕਿ ਲੋਕਾਂ ਨੂੰ ਅਸੀਂ ਚੰਗੀ ਤਰ੍ਹਾਂ ਜਾਗਰਤ ਕਰ ਸਕੀਏ ਕਿ ਝੂਠ ਤੋਂ ਬਗੈਰ ਝੂਠੀਆਂ ਗਰੰਟੀਆਂ ਇਹ ਦੇ ਗਏ ਨੇ। ਹੁਣ ਬੇਤਹਾਸ਼ਾ ਟੈਕਸ ਲਾ ਰਹੇ ਨੇ, ਸਾਰਾ ਸਿਸਟਮ ਫੇਲ ਹੋ ਗਿਆ, ਨਾ ਕੋਈ ਕਾਨੂੰਨ ਹੈ ਤੇ ਨਾ ਕੋਈ ਲੋਕਾਂ ਦੀ ਨਵੀਂ ਡਿਵੈਲਪਮੈਂਟ ਹੋਈ ਹੈ। ਜੋ ਪਿਛਲਾ ਹੈ ਉਸੇ ਨੂੰ ਝੂਠਾ ਪ੍ਰਚਾਰ ਕਰਕੇ ਆਪਦਾ ਕਹੀ ਜਾਂਦੇ ਨੇ ਤੇ ਟੈਕਸਾਂ ਦਾ ਬੋਝ ਲੋਕਾਂ ਤੇ ਲਾਤਾ, ਇਹਨਾਂ ਨਾਲ ਮਹਿੰਗਾਈ ਵਧੇਗੀ ਔਰ ਨਾ ਕੋਈ ਨਵੀਂ ਨੌਕਰੀ, ਬੇਰੁਜ਼ਗਾਰੀ ਵਧ ਰਹੀ ਹੈ, ਹਰ ਪਾਸੇ ਜਾਣੀ ਹਾਹਾਕਾਰ ਮਚ ਗਈ ਹੈ। ਜੋ ਇਹ ਕਹਿੰਦੇ ਸੀ ਅਸੀਂ ਕਿਸਾਨ ਨੂੰ ਆ ਦੇ ਦਿਆਂਗੇ, ਪਹਿਲੇ ਹੀ ਮੁਆਵਜ਼ਾ ਦੇ ਦਿਆ ਕਰਾਂਗੇ, ਹਰ ਚੀਜ਼ ਜੋ ਬੋਲੇ ਮੈਂ ਗਿਣ ਨਹੀਂ ਸਕਦਾ, ਸਾਰਾ ਝੂਠ ਬੋਲੀ ਗਏ। ਹੁਣ ਲੋਕਾਂ 'ਚ ਢਾਈ ਸਾਲ ਉਡੀਕ ਕੇ ਅਸੀਂ ਕਿਹਾ ਕਿ ਹੁਣ ਤਾਂ ਸਾਬਤ ਹੋ ਗਿਆ, ਹੁਣ ਆਓ ਆਪਾਂ ਉੱਠੋ, ਇਹ ਸਰਕਾਰ ਨੂੰ ਜਾਗਰਤ ਕਰੋ ਔਰ ਆਪਾਂ ਤਗੜੇ ਹੋ ਕੇ ਆਪਣੀ ਆਵਾਜ਼ ਉਠਾਓ ਤੇ ਇਹਨਾਂ ਨੂੰ ਬਦਲੀਏ, ਸ਼੍ਰੋਮਣੀ ਅਕਾਲੀ ਦਲ ਮੁੜ ਕੇ ਆਵੇ ਤਾਂ ਕਿ ਜਿਹਨੇ ਡਿਵੈਲਪਮੈਂਟ ਕੀਤੀ, ਜਿਹਨੇ ਉਹ ਕੰਮ ਕੀਤੇ, ਦੁਬਾਰਾ Punjab ਨੂੰ ਅਸੀਂ ਖੜਾ ਕਰ ਸਕੀਏ, ਨਹੀਂ ਤਾਂ Punjab ਬਿਲਕੁਲ ਰਹਿੰਦਾ ਖੂੰਹਦਾ ਵੀ ਉੱਜੜ ਜਾਏਗਾ।
ਜੋ ਅੱਜ Punjab ਦੇ ਹਾਲਾਤ ਨੇ, ਸਰਕਾਰਾਂ ਬਣ ਗਈਆਂ, ਕਿਸ ਭੁਲੇਖੇ ਨਾਲ ਲੋਕਾਂ ਨੇ ਪਾਤਾ। ਸਰਕਾਰਾਂ ਨੇ ਆਪਣਾ ਫਰਜ਼ ਦਾ ਕੀ ਅਦਾ ਕਰਨਾ ਸੀ, Punjab ਨੂੰ ਲੁੱਟਣ ਲੱਗੇ। ਅੱਜ ਸਭ ਤੋਂ ਵੱਡੀ ਗੱਲ ਆ, ਲੋਕਾਂ ਨੂੰ ਇਸ ਗੱਲ ਲਈ ਫਿਕਰਮੰਦੀ ਹੋਊਗੀ ਕਿ ਪ੍ਰਕਾਸ਼ ਸਿੰਘ ਬਾਦਲ ਦੇ ਸਮੇਂ ਤੇ ਕਿਸੇ ਦੇ ਘਰੇ ਬੱਚੀ ਜਨਮ ਲੈਂਦੀ ਸੀ ਤੇ ਇਕਵੰਜਾ ਹਜ਼ਾਰ ਰੁਪਏ ਉਹਦੇ ਖਾਤੇ 'ਚ ਆਉਂਦਾ ਸੀ। ਅੱਜ Punjab ਦੇ ਅੰਦਰ ਭਗਵੰਤ ਮਾਨ ਦੀ ਸਰਕਾਰ ਦੇ ਸਮੇਂ ਤੇ, ਹਾਲੇ ਤਾਂ ਤਿੰਨ ਸਾਲ ਢਾਈ ਹੋਏ ਆ, ਜਿਹੜਾ ਬੱਚਾ ਜਨਮ ਲੈਂਦਾ ਲੱਖ ਤੋਂ ਉੱਤੇ ਕਰਜ਼ਾ ਉਹਦੇ ਸਿਰ ਤੇ ਚੜ੍ਹਦਾ, ਦੇਣਾ ਦਾ ਕੀ ਆ? ਇਹ ਹਾਲਾਤ ਬਣ ਗਏ, ਲੁੱਟ ਖਸੁੱਟ ਪੂਰੇ ਜ਼ੋਰਾਂ ਤੇ ਆ। ਹੁਣ ਹਾਲਾਤ ਖਜ਼ਾਨੇ ਦਾ ਇਹ ਬਣ ਗਿਆ, ਹੁਣ ਪੈਟਰੋਲ ਡੀਜ਼ਲ ਤੇ ਟੈਕਸ ਲਾਤਾ, ਜਿਹੜਾ ਬਿਜਲੀ ਤੇ ਜਦੋਂ ਕਹਿੰਦੇ ਕਹਿੰਦੇ ਹੁੰਦੇ ਫ੍ਰੀ ਦਿੰਦੇ ਸੀ ਉਹ ਤੇ ਉਹਤੇ ਟੈਕਸ ਲਾਤਾ, ਰਜਿਸਟਰੀਆਂ ਤੇ ਟੈਕਸ ਲਾਤਾ, ਹਰ ਥਾਂ ਦੇ ਉੱਤੇ ਬੱਸਾਂ ਦੇ ਕਿਰਾਏ ਜਿਹੜੇ ਆ ਵਧਾਤੇ। ਇਸ ਦੇ ਨਾਲ ਮੈਂ ਸਹੀ ਕਹਿ ਦਿਆਂ ਕਿ ਭਗਵੰਤ ਮਾਨ ਦੀ ਸਰਕਾਰ ਲੋਕਾਂ ਦਾ ਸਰਿੰਜਾਂ ਲਾ ਕੇ ਲਹੂ ਚੂਸ ਰਹੀ ਹੈ। ਇਸ ਗੱਲ ਦੇ ਖਿਲਾਫ ਜਿਹੜਾ ਅਕਾਲੀ ਦਲ ਆ, ਦੇਖੋ ਆਪਾਂ ਸਾਰੇ ਸਮਝਦੇ ਆ ਕਿ ਕਿਸੇ ਨਾ ਕਿਸੇ ਢੰਗ ਨਾਲ ਜਿਹੜੀ ਕਾਂਗਰਸ ਆ ਤੇ ਆਮ ਆਦਮੀ ਆ, ਇਹਨਾਂ ਦਾ ਅੰਦਰ ਖਾਤੇ ਸਮਝੌਤਾ ਵਾ, ਜਿਵੇਂ ਮਰਜ਼ੀ ਨੂਰਾ ਕੁਸ਼ਤੀ ਖੇਡੀ ਜਾਣ। ਭਾਰਤੀ ਜਨਤਾ ਪਾਰਟੀ ਜਿਹਨੂੰ ਇੱਥੋਂ ਕੋਈ ਸੀਟ ਨਹੀਂ ਮਿਲੀਗੀ, ਉਹਦਾ Punjab ਦੇ ਨਾਲ ਕੋਈ ਹੇਜ ਨਹੀਂ ਹੈਗਾ। ਜੇ ਕੋਈ Punjab ਦੀ ਗੱਲ ਕਰ ਸਕਦਾ, Punjab ਦੇ ਵਿਕਾਸ ਦੀ ਗੱਲ ਕਰ ਸਕਦਾ, Punjab ਦੇ ਲੋਕਾਂ ਲਈ ਲੜਾਈ ਲੜ ਸਕਦਾ। ਇਹੋ ਹੀ ਗੱਲ ਕਹੀ ਗਈ ਹੈ ਨਾ ਕਿ ਆਓ ਜਿਹੜਾ Punjab ਦੀ ਲੁੱਟ ਹੋ ਰਹੀ ਆ ਉਹਦੇ ਲਈ ਅਕਾਲੀ ਦਲ ਵੱਲੋਂ ਜਿਹੜਾ ਸੰਘਰਸ਼ ਆਰੰਭਿਆ ਉਸ ਦੇ ਵਿੱਚ ਆਪਾਂ ਸ਼ਾਮਲ ਹੋਈਏ। ਸੋ ਜਿਹੜੇ ਧਰਨੇ ਆ ਪਾਰਟੀ ਵੱਲੋਂ ਅੱਜ ਤੋਂ ਸ਼ੁਰੂ ਹੋ ਰਹੇ ਨੇ, ਇੱਥੋਂ ਜਿਹੜੇ ਆਗਾਜ਼ ਸ਼ੁਰੂ ਕੀਤਾ ਜਾ ਰਿਹਾ। ਇੱਥੇ ਪਹਿਲਾਂ ਧਰਨਾ ਹੋਏਗਾ, ਸੰਬੋਧਨ ਹੋਏਗਾ, ਉਸ ਤੋਂ ਬਾਅਦ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਜਾਏਗਾ।
ਸੋ ਅੱਜ ਲੋਕ ਜਿਹੜੇ ਆ, Punjab ਦੇ ਹਾਲਾਤ ਇਹ ਨੇ ਕਿ ਸੱਤ ਵਜੇ ਬਾਜ਼ਾਰ ਬੰਦ ਹੋ ਜਾਂਦੇ ਨੇ। ਕੋਈ ਕਿਸੇ ਨੂੰ ਅਹ, ਮੰਨ ਲਓ ਘਰੇ ਵਾਪਸ ਮੁੜੇਗਾ ਕਿ ਨਹੀਂ ਮੁੜੇਗਾ, ਹਾਲਾਤ ਇਹ ਬਣ ਗਏ ਨੇ। ਲੋਕ ਕਹਿੰਦੇ ਸੀ ਕਿ ਫਲਾਨਾ ਅੱਤਵਾਦ ਸੀਗਾ, ਭਾਵੇਂ ਕਿ ਉਹ ਸੰਘਰਸ਼ਾਂ ਦੀ ਲੜਾਈ ਸੀ। ਅਸਲ ਅੱਤਵਾਦ ਭਗਵੰਤ ਮਾਨ ਦੇ ਵੱਲੋਂ Punjab ਦੇ ਵਿੱਚ ਜੋ ਪਰੋਸਿਆ ਜਾ ਰਿਹਾ, ਇਹ ਅੱਤਵਾਦ ਬਹੁਤ ਜ਼ਿਆਦਾ ਖਤਰਨਾਕ ਆ। ਇਹ ਸਾਡੀਆਂ ਨਸਲਾਂ ਨੂੰ ਖਤਮ ਕਰਨ ਦਾ, ਜਿਵੇਂ ਕਹਿੰਦੇ, ਏਜੰਡਾ ਵਾ। ਤੁਸੀਂ ਦੇਖੋ ਕਿ ਅੱਜ ਜਿਹੜੇ ਬੋਰਡ ਲੱਗੇ ਨੇ, ਉਹਨਾਂ ਦੇ ਵਿੱਚ ਇਹ ਆ ਕਿ ਆਪ ਦਾ ਫੇਸ ਦਿਖਾਉਣ ਵਾਸਤੇ, ਆਪ ਦੀ ਬੱਲੇ ਬੱਲੇ ਕਰਾਉਣ ਵਾਸਤੇ, ਜਿੱਥੇ ਇਹਨਾਂ ਦਾ ਕੋਈ ਇੱਕ ਕਾਉਂਸਲਰ ਵੀ ਨਹੀਂ ਜਿੱਤਿਆ, ਉੱਥੋਂ ਦੀਆਂ ਅਖਬਾਰਾਂ 'ਚ ਕਰੋੜਾਂ ਦੇ ਇਸ਼ਤਿਹਾਰ ਦੇ ਰਹੇ ਨੇ। ਮਤਲਬ ਕੀ ਆ? ਇਹ ਸਾਰਾ ਕੁਝ Punjab ਦੇ ਲੋਕਾਂ ਦੇ ਸਿਰ ਤੋਂ, ਉਹਨਾਂ ਦੇ ਟੈਕਸ ਤੋਂ ਜਿਹੜੀ ਆ ਸਰਕਾਰ ਜਿਹੜੀ ਆ ਲੁੱਟ ਮਚਾ ਰਹੀ ਆ। ਇਦੋਂ ਵੱਡੀ ਲੁੱਟ ਅੱਜ ਤੱਕ ਇਸ Punjab ਦੇ ਵਿੱਚ ਪਚੱਤਰ ਸਾਲਾਂ 'ਚ ਨਹੀਂ ਆਈ। ਸੋ ਲੋਕ ਅੱਜ ਉੱਠਣੇ ਸ਼ੁਰੂ ਹੋ ਗਏ ਆ, ਲੋਕ ਆਵਾਜ਼ ਬੁਲੰਦ ਕਰ ਰਹੇ ਨੇ, ਅਕਾਲੀ ਦਲ ਦੇ ਇਸ ਸੰਘਰਸ਼ ਦੇ ਵਿੱਚ, ਇਸ ਕਾਫਲੇ ਵਿੱਚ ਸ਼ਾਮਲ ਹੋ ਰਹੇ ਨੇ।